बातें मुलाकातें करने की शाम है, ऐसे में रूठना तो दीवानों का काम है। देखो तो बातों बातें मुलाकातें करने की शाम है, ऐसे जरा पीछे मुड़ के चली कहाँ ऐसे।
कहाँ से आया मैं हूँ कौन, मैं हूँ कौन, मैं हूँ कौन, मैं हूँ मैं हूँ मैं हूँ कौन। मैं हूँ डॉन, मैं हूँ डॉन, मैं हूँ मैं हूँ मैं हूँ डॉन।
APN APN live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਤੁਸ਼ਾਰ ਸਵਾਗਤ ਕਰਦਾ। ਜਿੱਥੇ ਕਿ ਲੋਕ ਅੱਜ ਕੋਈ ਗੈਂਗਸਟਰਾਂ ਦੇ ਮਗਰ ਭੱਜਿਆ ਫਿਰਦਾ, ਕੋਈ ਰਾਜਨੀਤੀ ਮਗਰ ਭੱਜਿਆ ਫਿਰਦਾ, ਲੋਕਾਂ ਨੂੰ ਲੱਖ ਟੈਨਸ਼ਨਾਂ ਨੇ, ਹਜ਼ਾਰਾਂ ਟੈਨਸ਼ਨਾਂ ਨੇ, ਔਰ ਉਹਨਾਂ ਟੈਨਸ਼ਨਾਂ ਤੋਂ ਪਰੇ ਵੀ ਇੱਕ ਲਾਈਫ ਹੈ, ਜਿਹੜੇ ਕਿ ਤੁਸੀਂ ਪਿੱਛੇ ਦੇਖ ਸਕਦੇ ਹੋ। ਅੱਜ ਸੰਡੇ ਦਾ ਜੋ ਦਿਨ ਹੈ, ਸੰਡੇ ਦੇ ਦਿਨ ਜਿਹੜੇ ਜਿੰਨੇ ਵੀ ਬਜ਼ੁਰਗ ਇਕੱਠੇ ਹੋ ਕੇ ਜਿਹੜੇ ਆਪਣੀ ਲਾਈਫ ਨੂੰ ਇੰਜੋਏ ਕਰਦੇ ਨੇ ਔਰ ਆਪਣੇ ਜਿਹੜੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਦੁੱਖ ਦਰਦ ਨੇ ਉਹਨੂੰ ਭੁੱਲ ਕੇ ਆਪਣੀ ਜ਼ਿੰਦਗੀ ਦਾ ਇੱਕ ਲਮਹਾ ਐਸਾ ਜੀਂਦੇ ਨੇ। ਸਾਰੇ ਜਿੰਨੇ ਵੀ ਬਜ਼ੁਰਗ ਇਕੱਠੇ ਹੋ ਕੇ ਅੱਜ ਇੱਥੇ ਗੱਲਬਾਤ ਕਰਦੇ ਨੇ, ਉਹਨਾਂ 'ਚੋਂ ਹੀ ਸਾਡੇ ਨਾਲ ਅੰਕਲ ਜੀ ਮੌਜੂਦ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਤੁਸੀਂ ਆਪਣੀ ਲਾਈਫ ਇੰਜੋਏ ਕਰਦੇ ਹੋ। ਹਾਂਜੀ ਅੰਕਲ ਜੀ, ਨਮਸਤੇ ਜੀ।
ਨਮਸਤੇ। ਸਭ ਤੋਂ ਪਹਿਲਾਂ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਔਰ ਰੋਜ਼ ਗਾਰਡਨ ਚ ਆਉਣ ਵਾਸਤੇ ਤੁਹਾਡਾ welcome ਕਰਦਾ।
ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਮਹਿੰਦਰ ਕਪਿਲਾ।
ਅੰਕਲ ਜੀ, ਕਿੰਨੇ ਸਾਲਾਂ ਤੋਂ ਜਿਹੜਾ ਆਪਣਾ ਤੁਸੀਂ ਕਰਦੇ ਹੋ ਜਿਹੜਾ ਪ੍ਰੋਗਰਾਮ ਕਰਦੇ ਹੋ?
ਇਹ ਪ੍ਰੋਗਰਾਮ ਚੱਲ ਰਿਹਾ ਪਿਛਲੇ ਕਰੀਬ ਤੀਹ ਤੋਂ ਬੱਤੀ ਸਾਲ।
ਅੱਛਾ ਜੀ।
ਮੈਨੂੰ ਇੱਥੇ ਆਏ ਨੂੰ ਅੱਠ ਸਾਲ ਹੋਏ ਆ। ਮੈਂ ਇੱਥੇ ਇੱਕ ਟਰਮ ਐਜ਼ ਪ੍ਰੈਜ਼ੀਡੈਂਟ ਰਹਿ ਚੁੱਕਿਆ ਅਤੇ ਬਹੁਤ ਅੱਛਾ ਸੀ। ਪਰ ਇਹ ਸਾਡੇ ਕੋਲ ਪਹਿਲਾਂ ਇਹਦੇ ਕੈਨੋਪੀ ਨਹੀਂ ਸੀਗੀ, ਅਸੀਂ ਓਪਨ 'ਚ ਬੈਠਦੇ ਸੀਗੇ।
ਹਾਂਜੀ
ਫਿਰ ਕੁਛ ਬਹੁਤ ਵਾਰ ਲੋਕ ਇੱਥੇ ਆਏ, ਉਹਨਾਂ ਨੂੰ ਰਿਕੁਐਸਟ ਕੀਤੀ ਕਿ ਅਸੀਂ ਬਜ਼ੁਰਗ ਲੋਕ ਆ, ਜਿਸ ਵਕਤ ਬਾਰਿਸ਼ ਇੱਕਦਮ ਆਉਂਦੀ ਹੈ ਤਾਂ we can not move to a proper place, ਅਸੀਂ ਇੱਥੇ ਹੀ ਭਿੱਜ ਜਾਂਦੇ ਹਾਂ ਖੜ੍ਹੇ।
ਹਾਂਜੀ
ਫਿਰ ਉਹਨਾਂ ਨੂੰ ਸ਼ਾਇਦ ਸਾਡੇ 'ਤੇ ਤਰਸ ਆ ਗਿਆ, ਫਿਰ ਉਹਨਾਂ ਨੇ ਸਾਨੂੰ ਇਹ ਸ਼ੈਲਟਰ ਬਣਾ ਕੇ ਦੇ ਦਿੱਤਾ।
ਹਾਂਜੀ ਹਾਂਜੀ।
ਅਸੀਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ।
ਕਿੱਦਾਂ ਤੁਸੀਂ ਘਰ ਦੀਆਂ ਜਿਹੜੀਆਂ ਜਿੰਨੇ ਵੀ ਦੁੱਖ ਦਰਦ ਨੂੰ ਭੁੱਲ ਕੇ ਆਪਣਾ ਇੱਥੇ ਇੰਜੋਇਮੈਂਟ ਕਰਨ ਆਉਂਦੇ ਹੋ, ਇਹ ਕਿੱਦਾਂ ਤੁਹਾਡੇ ਦਿਮਾਗ ਦੇ ਵਿੱਚ ਆਈ ਇਹ ਗੱਲ?
ਐਕਚੁਅਲੀ ਪਹਿਲਾਂ ਅਸੀਂ ਸੁਬਾਹ ਜਾਂਦੇ ਹੁੰਦੇ ਸੀ, ਡੇਢ ਘੰਟਾ ਸੈਰ ਕਰੀਦੀ ਸੀ, ਫਿਰ ਡੇਢ ਘੰਟਾ ਸ਼ਾਮ ਨੂੰ। ਉਸ ਤੋਂ ਬਾਅਦ ਫਿਰ ਇੱਥੇ ਬੈਠਣ ਵਾਸਤੇ ਕੁਛ ਨਹੀਂ ਹੁੰਦਾ ਸੀਗਾ।
ਹਾਂਜੀ
ਫਿਰ ਅਸੀਂ ਆਪਣੀ ਜੇਬ 'ਚੋਂ ਕੁਛ ਕੰਟਰੀਬਿਊਸ਼ਨ ਦਿੱਤੀ ਕਾਰਪੋਰੇਸ਼ਨ ਨੂੰ, ਫਿਰ ਸਾਡੇ ਵਾਸਤੇ ਬੈਂਚ ਲੱਗ ਗਏ ਚੌਦਾਂ। ਉਸ ਤੋਂ ਬਾਅਦ ਫਿਰ ਅਸੀਂ ਕਲਚਰਲ ਪ੍ਰੋਗਰਾਮ ਸ਼ੁਰੂ ਕੀਤਾ ਅੱਧੇ ਘੰਟੇ ਦਾ,
ਹਾਂਜੀ।
ਅਤੇ ਅੱਜ ਅਸੀਂ ਆਹਿਸਤਾ ਆਹਿਸਤਾ ਪੌੜੀ ਚੜ੍ਹਦੇ ਸਾਢੇ ਚਾਰ ਤੋਂ ਸਾਢੇ ਛੇ ਸੰਡੇ ਨੂੰ ਔਰ ਪੰਜ ਤੋਂ ਸਾਢੇ ਛੇ ਵੀਕ ਡੇਜ਼ ਦੇ ਵਿੱਚ ਅਸੀਂ ਇੱਥੇ ਕਲੈਕਟ ਹੁੰਦੇ ਹਾਂ। ਹਰ ਬੰਦਾ ਆਪਣੀ ਪਸੰਦ ਦੀ ਆਈਟਮ ਪੇਸ਼ ਕਰਦਾ। ਕਿਸੇ ਨੇ ਚੁਟਕਲਾ ਸੁਣਾਉਣਾ, ਕਿਸੇ ਨੇ ਕੋਈ ਭਜਨ ਬੋਲਣਾ, ਕਿਸੇ ਨੇ ਕੋਈ ਸ਼ਬਦ ਬੋਲਣਾ, ਕਿਸੇ ਨੇ ਕੋਈ ਗਾਣਾ ਸੁਣਾਉਣਾ, ਕਿਸੇ ਨੇ ਕੋਈ ਸ਼ਾਇਰੀ ਸੁਣਾਉਣੀ ਹੈ, ਕਿਸੇ ਨੇ ਕੋਈ ਘਟਨਾ ਸੁਣਾਉਣੀ ਹੈ, ਉਹ ਸੁਣਾਉਂਦੇ ਹਾਂ ਅਸੀਂ।
ਹਾਂਜੀ।
ਘਰੋਂ ਅਸੀਂ ਬਿਲਕੁਲ ਵਿਹਲੇ ਹਾਂ, ਸਾਡੇ ਤਾਂ ਕੋਈ ਦਿਮਾਗ 'ਤੇ ਕੋਈ ਬੋਝ ਨਹੀਂ ਹੈ, ਕੋਈ ਲਾਇਬਿਲਿਟੀ ਨਹੀਂ ਕਿਸੇ 'ਤੇ।
ਮੇਰਾ ਉਹੀ ਕਹਿਣਾ ਸੀਗਾ ਕਿ ਮਤਲਬ ਜਿੱਦਾਂ ਲ- ਲੋਕਾਂ ਨੂੰ ਅੱਜ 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 ਕੱਲ੍ਹ ਜਿਹੜੇ ਘਰੇ ਵੀ ਹੁੰਦੇ ਆ, ਉਹਨਾਂ ਨੂੰ ਵੀ ਹਜ਼ਾਰਾਂ ਟੈਨਸ਼ਨਾਂ ਨੇ, ਲੇਕਿਨ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਟੈਨਸ਼ਨਾਂ ਤਾਂ ਚਲੋ ਹਰ ਕਿਸੇ ਨੂੰ ਹੈਗੀਆਂ ਨੇ, ਫਿਰ ਵੀ ਬੰਦਾ ਅੱਜ ਅੱਜ ਦੇ ਟਾਈਮ ਦੇ ਵਿੱਚ ਐਦਾਂ ਦਾ ਇੰਜੋਇਮੈਂਟ ਕੋਈ ਨਹੀਂ ਕਰਦਾ, ਕਿਉਂਕਿ ਕਿਸੇ ਕੋਲ ਟਾਈਮ ਹੀ ਹੈ ਨਹੀਂਗਾ। ਇਸੇ ਕਰਕੇ ਅੱਜ ਅਸੀਂ ਤੁਹਾਡੇ ਕੋਲ ਆਏ ਹਾਂ ਵੀ ਤੁਸੀਂ ਆਪਣਾ ਕਿੱਦਾਂ ਆਪਣਾ ਸਾਰੀ ਚੀਜ਼ਾਂ ਨੂੰ ਭੁੱਲ ਕੇ ਇੱਦਾਂ ਇੰਜੋਇਮੈਂਟ ਕਰ ਲੈਂਦੇ ਹੋ।
ਸਾਡੀ ਕਿਸੇ ਦੀ ਵੀ ਜ਼ਿੰਦਗੀ ਦੇ ਵਿੱਚ ਟੈਨਸ਼ਨ ਨਾਂ ਦਾ ਵਰਡ ਹੈ ਨਹੀਂ।
ਹਾਂਜੀ। ਹਾਂਜੀ। ਉਹ ਤਾਂ ਸਾਡੇ ਵੱਸ 'ਚ ਹੀ ਆ ਨਾ ਜੀ, ਆਪਾਂ ਵੀ ਆਪਾਂ ਆਪਣੀ ਜ਼ਿੰਦਗੀ ਨੂੰ ਆਪਾਂ enjoy ਕਰਨਾ ਜਾਂ ਆਪਾਂ tension ਦੇਣੀ ਆ।
ਜੇ ਕਿ how we take how we take our life.
ਹਾਂਜੀ।
ਸਾਡੇ ਕੋਲ ਕਈ ਬੰਦੇ ਇੱਥੇ ਵਿਚਾਰੇ ਇੰਨੇ ਦੁਖੀ ਸੀਗੇ, ਉਹ ਅੰਡਰ ਡਿਪਰੈਸ਼ਨ ਸੀਗੇ।
ਹਾਂਜੀ।
ਦੋ ਤਿੰਨ ਬੰਦਿਆਂ ਦੀ ਵਾਈਫ ਚਲੀ ਗਈ, ਨੋ ਡਾਊਟ ਕਿ ਬਹੁਤ ਬੜਾ ਝਟਕਾ ਹੁੰਦਾ, ਪਰ ਅਸੀਂ ਉਹਨਾਂ ਨੂੰ ਕਾਉਂਸਲਿੰਗ ਕੀਤੀ ਕਿ ਅਗਰ ਤੁਸੀਂ ਇੱਦਾਂ ਹੀ ਡਿਪਰੈਸਡ ਰਹੇ, ਇੱਕ ਤਾਂ ਤੁਹਾਡੀ ਫੈਮਿਲੀ ਦੇ ਉੱਤੇ ਤੁਹਾਡਾ ਬਹੁਤ ਬੁਰਾ ਅਸਰ ਪਊਗਾ, ਸੈਕੰਡਲੀ ਤੁਹਾਡੀ ਆਪਣੀ ਸਿਹਤ ਖਰਾਬ ਹੋਊਗੀ।
ਬਿਲਕੁਲ ਜੀ। ਬਿਲਕੁਲ ਜੀ। ਹਾਂਜੀ।
ਉਹਨਾਂ ਨੇ ਆਉਣਾ ਇੱਥੇ, ਸੀਰੀਅਸ ਗਾਣੇ ਗਾਣੇ, ਰੋਂਦੇ ਪਿੱਟਦੇ ਆ। ਫਿਰ ਉਹਨਾਂ ਨੂੰ ਸਮਝਾਇਆ ਵੀ ਤੁਸੀਂ ਸੀਰੀਅਸ ਗਾਣੇ ਗਾਓਗੇ, ਤੁਹਾਡੇ ਨਾਲ ਕੋਈ ਸੀਰੀਅਸ ਨਹੀਂ ਹੋਊਗਾ।
ਹਾਂਜੀ ਹਾਂ।
ਹੱਸੋਗੇ, ਪੂਰੀ ਦੁਨੀਆ ਹੱਸੂਗੀ, ਰੋਵੋਗੇ, ਇਕੱਲੇ ਰਹੋਗੇ। ਇੱਥੇ ਮਿਸਟਰ ਧਵਨ ਬੈਠੇ ਹੈ, ਉਹ ਇੱਕ ਜ਼ਿੰਦਾ ਐਗਜ਼ਾਮਪਲ ਹੈ।
ਅੱਛਾ ਜੀ।
ਉਹਨਾਂ ਨੇ ਸੀਰੀਅਸ ਗਾਣੇ ਗਾਣੇ। ਫਿਰ ਇੱਕ ਦਿਨ ਸਮਝਾਇਆ ਉਹਨਾਂ ਨੂੰ, ਇਹ ਤਿੰਨ ਕੁ ਸਾਲ ਪੁਰਾਣੀ ਗੱਲ ਹੈ। ਮੈਂ ਕਿਹਾ ਦੇਖੋ, ਇਹ ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀ ਜਿਸ ਨਾਮ ਆਧਾਰ। ਸੁਖੀ ਕੋਈ ਵੀ ਨਹੀਂ ਹੈ, ਕਿਸੇ ਦਾ ਦੁੱਖ ਫੋਲ ਕੇ ਦੇਖ ਲਓ, ਅੰਦਰੋਂ ਸਾਰੇ ਹੀ ਦੁਖੀ ਹੈ।
ਹਾਂਜੀ। ਬਿਲਕੁਲ ਜੀ, ਬਿਲਕੁਲ।
Then he agreed to my suggestion. ਅੱਜ ਨੱਚਦੇ ਹੈ, ਟੱਪਦੇ ਹੈ, ਵਧੀਆ ਗਾਣੇ ਗਾਉਂਦੇ ਹੈ, and he is the happiest man in our group.
ਬਿਲਕੁਲ ਜੀ, ਬਿਲਕੁਲ, ਕਿਉਂਕਿ ਅੱਜ ਦਾ ਟਾਈਮ ਹੀ ਇੱਦਾਂ ਦਾ ਵਾ ਕਿ ਹਰ ਇੱਕ ਬੰਦਾ ਕੋਈ ਨਾ ਕੋਈ ਬੱਚਾ ਬਿਮਾਰ ਰਹਿੰਦਾ, ਬੱਚਾ ਉਹਦੀ ਵੀ ਟੈਨਸ਼ਨ ਲੈਂਦਾ, ਟੈਨਸ਼ਨ ਹੁੰਦੀ ਹੈ, ਲੇਕਿਨ ਆਪਣੀ ਜ਼ਿੰਦਗੀ ਨੂੰ ਅਗਰ ਅਗਰ ਆਪਾਂ ਆਪਣੇ ਆਪ ਨੂੰ ਤੰਦਰੁਸਤ ਰੱਖਣਾ, ਉਹਦੇ ਲਈ ਆਪਾਂ ਨੂੰ ਹੱਸਣਾ ਖੇਡਣਾ ਵੀ ਜ਼ਰੂਰੀ ਹੈ, ਠੀਕ ਹੈ ਨਾ ਜੀ? ਬਹੁਤ ਵਧੀਆ ਗੱਲ ਲੱਗੀ ਆਪਾਂ ਨੂੰ ਤੁਹਾਡੇ ਨਾਲ ਮਿਲੇ ਹਾਂ ਅਸੀਂ।
ਮੇਰਾ ਮੰਨਣਾ ਤਾਂ ਇਹ ਹੈ ਸਰ ਕਿ ਜੇ ਆਪਾਂ ਚੌਵੀ ਘੰਟੇ ਦੇ ਵਿੱਚੋਂ ਦੋ ਘੰਟੇ ਇਸ ਸਰੀਰ ਨੂੰ ਨਹੀਂ ਦੇ ਸਕਦੇ, ਫਿਰ ਸਾਨੂੰ ਜੀਣ ਦਾ ਕੋਈ ਹੱਕ ਨਹੀਂ ਹੈ।
ਬਿਲਕੁਲ।
ਇਸ ਸਰੀਰ ਵਾਸਤੇ ਦੋ ਘੰਟੇ ਤਾਂ ਦਿਓ, ਦੋ ਘੰਟੇ ਤਾਂ ਆਪਾਂ ਟੈਨਸ਼ਨ ਛੱਡ ਦਿਓ। ਨੰਬਰ ਦੋ, ਜਿਹੜਾ ਪੌਦਾ ਜਿੰਨਾ ਸੰਭਾਲ ਕੇ ਰੱਖਾਂਗੇ ਨਾ, ਉਹ ਪ੍ਰਫੁੱਲਤ ਘੱਟ ਹੋਊਗਾ।
ਹਾਂਜੀ ਹਾਂਜੀ। ਬਿਲਕੁਲ।
ਜਿਹੜਾ ਧੁੱਪ 'ਚ ਪਲੂਗਾ, ਮੀਂਹ 'ਚ, ਝੱਖੜ 'ਚ, ਉਹ ਜਲਦੀ ਜਵਾਨ ਹੋ ਜਾਊਗਾ।
ਬੱਚਿਆਂ ਦੇ ਉੱਤੇ ਰਿਸਟ੍ਰਿਕਸ਼ਨ ਨਾ ਲਾਓ, ਇਹੀ ਤਾਂ ਉਹਨਾਂ ਦੀ ਉਮਰ ਹੈ, ਖੁੱਲ੍ਹੇ ਖੁੱਲ੍ਹੇ ਛੱਡ ਦਿਓ, ਪਿੱਛੋਂ ਕੀ ਗੱਲ ਨੁਕਸਾਨ ਹੋ ਜਾਊਗਾ। ਜੇ ਉਹ ਨੁਕਸਾਨ ਵੀ ਹੋਊਗਾ, ਉਹਦੇ ਚੋਂ ਵੀ they will learn something ਕਿ ਮੈਂ ਇੱਦਾਂ ਕੀਤਾ ਸੀ ਪਾਪਾ, ਮੈਨੂੰ ਆਹ ਲਾਸ ਹੋ ਗਿਆ, ਅੱਗੇ ਤੋਂ ਨਹੀਂ ਮੈਂ ਇਹ ਕਰੂੰਗਾ। It's a good lesson for him.
ਕੀ ਕਹਿਣਾ ਚਾਹੁੰਦੇ ਹੋ ਉੱਦਾਂ ਦੇ ਲੋਕਾਂ ਲਈ ਜਿਹੜੇ ਆਪਣੀ ਜ਼ਿੰਦਗੀ ਨੂੰ ਲੈ ਕੇ ਟੈਨਸ਼ਨ 'ਚ ਹੀ ਰਹਿੰਦੇ ਨੇ ਔਰ ਡਿਪਰੈਸ਼ਨ 'ਚ ਹੋ ਕੇ ਹੀ ਜਿੱਦਾਂ ਉਹ ਬੰਦਾ ਖਤਮ ਹੁੰਦਾ ਜਾਂਦਾ, ਉਹਨਾਂ ਲੋਕਾਂ ਬਾਰੇ ਤੁਸੀਂ ਕੁਝ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਮੈਂ ਉਹਨਾਂ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜਾ ਵੀ ਬੰਦਾ ਸਾਡੇ ਇਸ ਪ੍ਰੋਗਰਾਮ ਨੂੰ ਦੇਖ ਰਿਹਾ, ਸੁਣ ਰਿਹਾ ਔਰ ਉਹ ਫੀਲ ਕਰਦਾ ਕਿ ਮੈਂ ਅੰਡਰ ਡਿਪਰੈਸ਼ਨ ਹੈ ਜਾਂ ਮੇਰਾ ਕੋਈ ਯਾਰ ਦੋਸਤ ਰਿਸ਼ਤੇਦਾਰ ਅੰਡਰ ਡਿਪਰੈਸ਼ਨ ਹੈ, ਸਰ ਉਹਨੂੰ ਸਾਡੇ ਕੋਲ ਲਿਆਓ। ਇੱਕ ਮਹੀਨੇ ਬਾਅਦ ਜੇ ਓਕੇ ਨਾ ਹੋ ਜਾਵੇ, ਜੋ ਮਰਜ਼ੀ ਕਹਿ ਦਿਓ, ਗਰੰਟੀ ਦਿੰਦੇ ਹਾਂ ਅਸੀਂ।
ਹਾਂਜੀ, ਸਹੀ ਗੱਲ ਹੈ ਜੀ, ਜਿੱਦਾਂ ਤੁਸੀਂ ਇੰਜੋਏ ਕਰਦੇ ਹੋ, ਬੰਦਾ ਕਿਉਂ ਨਾ ਆਪਣੇ ਟੈਨਸ਼ਨ ਨੂੰ ਕਿਉਂ ਨਾ ਦੂਰ ਹੋਊਗਾ, ਕਿਉਂਕਿ ਅਸੀਂ ਦੇਖਿਆ ਜੇ ਲਾਈਵ ਪ੍ਰੋਗਰਾਮ ਅਸੀਂ ਦਿਖਾ ਰਹੇ ਹਾਂ ਸਾਰਿਆਂ ਲੋਕਾਂ ਨੂੰ ਵੀ ਵੀ ਬੰਦਾ ਦੁੱਖ 'ਚ ਜਾਂਦਾ, ਦੁੱਖ 'ਚ ਜਾਂਦਾ, ਦੁੱਖ ਦੁੱਖ ਦੁੱਖੀ 'ਚ ਹੀ ਰਹਿ ਜਾਂਦਾ। ਬੰਦਾ ਖੁਸ਼ੀ ਤਾਂ ਭਾਲਦਾ ਵਾ, ਖੁਸ਼ੀ ਮਿਲਦੀ ਨਹੀਂ ਆ। ਜਿਹਦਾ ਤੁਸੀਂ ਇਕੱਠੇ ਹੋ ਰਹੇ ਹੋ, ਤੁਹਾਨੂੰ ਦੇਖ ਕੇ ਜਿੱਦਾਂ ਲੋਕ ਹੈ ਤੇ ਬੇਸ਼ੱਕ ਸੈਰ ਕਰਨ ਵੀ ਆਉਂਦੇ ਨੇ, ਉਹ ਤੁਹਾਡੇ ਨਾਲ ਇਕੱਠੇ ਹੋ ਜਾਂਦੇ ਹੋਣੇ।
ਤੁਸੀਂ ਦੇਖੋ ਇੱਥੇ ਹਰ ਬੰਦਾ ਆਪਣਾ ਹੈਪੀ ਬਰਥਡੇ, ਅੱਜ ਜਿਹੜੇ ਮਿਸਟਰ ਬੋਬੀ ਭੱਲਾ ਹੈ, ਉਹਦਾ ਆਪਣਾ ਬਰਥਡੇ ਹੈ, ਉਹਦੇ ਬੇਟੇ ਦਾ ਬਰਥਡੇ ਹੈ, ਉਹਦੀ ਵੈਡਿੰਗ ਐਨੀਵਰਸਰੀ ਹੈ, ਉਹ ਸੈਲੀਬ੍ਰੇਟ ਹੋ ਰਹੀ ਹੈ ਇੱਥੇ।
ਬਹੁਤ ਚੰਗਾ ਲੱਗਾ ਅੰਕਲ ਜੀ ਤੁਹਾਡੇ ਨਾਲ ਗੱਲਬਾਤ ਕਰਕੇ।
Thank you very much.
ਹਾਂਜੀ, thank you ਜੀ।